ਜੀ ਪਿਆਰੇ ਦੋਸਤੋ, ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਮੈਂ Punj Darya ਦੇ ਮੰਚ ਤੇ ਆਪ ਸਭ ਨੂੰ ਜੀ ਆਇਆਂ ਕਹਿਣਾ ਤੇ ਨਾਲ ਹੀ ਧੰਨਵਾਦ ਵੀ ਕਰਦਾ ਜੋ ਤੁਸੀਂ ਸਾਡੇ ਤੇ ਆਪਣਾ ਜ਼ਿੰਦਗੀ ਦੇ ਕੀਮਤੀ ਜਿਹੜੇ ਪਲ ਆ ਉਹ ਨਸ਼ਟ ਕਰ ਰਹੇ ਹੋ। ਪਰ ਮੇਰਾ ਇਹ ਵਾਅਦਾ ਤੁਹਾਡੇ ਨਾਲ ਕਿ ਅੱਜ ਦੀ ਗੱਲਬਾਤ ਨੂੰ ਤੁਸੀਂ ਇਹ ਸਮਝੋਗੇ ਕਿ ਇਸ ਗੱਲਬਾਤ ਦੇ ਜ਼ਰੀਏ ਤੁਸੀਂ ਆਪਦੀ ਜ਼ਿੰਦਗੀ ਦੇ ਜਿਹੜੇ ਪਲ ਆ ਉਹ ਕਿਸੇ ਚੰਗੇ ਕੰਮ ਦੇ ਲੇਖੇ ਲਾਏ ਆ। ਜਿਵੇਂ ਅਸੀਂ ਜਾਣਦੇ ਹਾਂ ਕਿ ਪੰਜਾਬੀ ਦੇਸ਼, ਮੈਂ ਕਹਿੰਦਾ ਕਿ ਦੁਨੀਆ ਦਾ ਕੋਈ ਇਹੋ ਜਿਹਾ ਕੋਨਾ ਬਚਿਆ ਨਹੀਂ ਹੋਣਾ ਜਿੱਥੇ ਪੰਜਾਬੀ ਨਹੀਂ ਗਏ। ਪਰ ਪੰਜਾਬੀਆਂ ਦੀ ਖਾਸੀਅਤ ਇਹ ਰਹੀ ਹੈ ਕਿ ਉਹ ਆਪਣੀ ਪੰਜਾਬ ਦੀ ਮਹਿਕ ਹਰ ਜਗ੍ਹਾ ਲੈ ਕੇ ਗਏ ਆ। ਆਪਣੀ ਮਿਹਨਤ ਅਤੇ ਆਪਣੀ ਸਮਾਜ ਸੇਵਾ ਦੇ ਜ਼ਰੀਏ ਉਹਨਾਂ ਨੇ ਵੱਡੇ ਤੋਂ ਵੱਡੇ, ਉੱਚੇ ਤੋਂ ਉੱਚੇ ਮੁਕਾਮ ਹਾਸਲ ਕੀਤੇ ਨੇ। ਜਿਸ ਸ਼ਖਸ ਬਾਰੇ ਜਾਂ ਜਿਨ੍ਹਾਂ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਬਾਰੇ ਮੈਂ ਇਹ ਕਹਾਂ ਕਿ ਨਿਊਜ਼ੀਲੈਂਡ ਦੀ ਧਰਤੀ 'ਤੇ ਉਹਨਾਂ ਨੇ ਇੱਕ ਅਖਬਾਰ ਦਾ ਬੂਟਾ ਲਾਇਆ ਜਿਹੜਾ ਸੋਲਾਂ ਸਤਾਰਾਂ ਸਾਲਾਂ ਤੋਂ ਲਗਾਤਾਰ ਫੁੱਲ ਫਲ ਬਣਦਾ ਆ ਰਿਹਾ, ਜਿਹਦਾ ਨਾਂ ਹੈ ਪੰਜਾਬੀ ਹੈਰਲਡ। ਉਹਦੇ ਪਿੱਛੇ ਇੱਕ ਜਿਹੜੀ ਘਾਲਣਾ ਉਹ ਆ ਸਰਦਾਰ ਹਰਜਿੰਦਰ ਸਿੰਘ ਬਸਿਆਲਾ ਜੀ ਦੀ। ਅਤੇ ਬਸਿਆਲਾ ਜੀ ਸਾਡੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਂਝ ਪਾਉਣ ਆ ਰਹੇ ਆ। ਮੈਂ ਦੱਸ ਦੇਵਾਂ ਕਿ ਹਰਜਿੰਦਰ ਸਿੰਘ ਬਸਿਆਲਾ ਬਹੁਤ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਨਾਲ ਨਾਲ ਪੱਤਰਕਾਰੀ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾਉਂਦੇ ਆ ਰਹੇ ਆ। ਜਿਵੇਂ ਅਸੀਂ ਜਾਣਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਪੱਤਰਕਾਰੀ ਕਿੱਤਾ ਤਾਂ ਬਹੁਤ ਟਾਵੇਂ ਟਾਵੇਂ ਥਾਂ 'ਤੇ ਬਣੀ ਹੋਊ ਅਤੇ ਇਹ ਸੇਵਾ ਹੀ ਹੈ ਸਾਡੀ, ਸਾਡੇ ਭਾਈਚਾਰਾ ਇਹਨੂੰ ਸੇਵਾ ਹੀ ਬਣਾ ਕੇ ਰੱਖਦਾ ਅਤੇ ਬਸਿਆਲਾ ਸਾਹਿਬ ਇਸ ਮਾਮਲੇ ਦੇ ਵਿੱਚ ਪਾਸ ਹੈ ਆਪਣੀ ਸੇਵਾ ਦੇ ਵਿੱਚ। ਬੀਤੇ ਦਿਨ ਉਹਨਾਂ ਨੂੰ ਐਲਾਨ ਹੋਇਆ ਇੱਕ ਕਿੰਗਜ਼ ਸਰਵਿਸ ਮੈਡਲ, ਜਿਹੜਾ ਬਹੁਤ ਹੀ ਟਾਵੇਂ ਸੱਜਣਾ ਨੂੰ ਮਿਲਦਾ, ਅਤੇ ਉਹ ਹਰਜਿੰਦਰ ਸਿੰਘ ਬਸਿਆਲਾ ਜੀ ਦੇ ਨਾਂ ਦਾ ਐਲਾਨ ਹੋਇਆ। ਸਾਡੇ ਨਾਲ ਇਸ ਵੇਲੇ Punj Darya ਦੇ ਮੰਚ 'ਤੇ ਨਿਊਜ਼ੀਲੈਂਡ ਤੋਂ ਸਾਂਝ ਪਾਉਣ ਦੇ ਲਈ ਹਰਜਿੰਦਰ ਸਿੰਘ ਬਸਿਆਲਾ ਜੀ ਸ਼ਾਮਲ ਹੋ ਰਹੇ ਆ। ਬਸਿਆਲਾ ਸਾਹਿਬ, ਤੁਹਾਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਡੀ ਝੋਲੀ ਪਾ ਰਹੇ ਹੋ।
Thank you Mandeep Khurmi ਜੀ। ਸਤਲੁਜ, ਬਿਆਸ, ਰਾਵੀ, ਚਨਾਬ, ਜੇਹਲਮ, ਇਹ ਸਾਰੇ ਪੰਜਾਂ ਦਰਿਆਵਾਂ ਦੇ ਦੇ ਨਾਲ ਤੁਸੀਂ ਪੰਜ ਦਰਿਆ ਦੇ ਨਾਲ ਸਾਰੇ ਲੋਕਾਂ ਦੀ, ਪਾਠਕਾਂ ਦੀ, ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ, ਹੋਰ ਸਾਰੇ ਆਪਣੇ ਇਲਾਕੇ ਦੇ ਵਿੱਚ ਜਿਹੜੀ ਸਾਂਝ ਬਣਾ ਰਹੇ ਹੋ। ਆ ਤੁਹਾਡਾ ਹੀ ਇੱਕ ਬਹੁਤ ਵਧੀਆ ਮੇਰੇ ਘਰ ਨਾ ਇੱਕ ਬੋਰਡ ਲੱਗਾ ਹੋਇਆ ਵੀ ਆਓ ਜੜ੍ਹਾਂ ਤੇ ਤਿੜਾਂ ਦੇ ਨਾਲ ਜੁੜੇ ਰਹੀਏ।
ਜੀ ਜੀ
ਸੋ ਜੜ੍ਹਾਂ ਤੇ ਤਿੜਾਂ ਦੇ ਨਾਲ ਜਿਵੇਂ ਤੁਸੀਂ ਜੁੜੇ ਹੋਏ ਆ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਉਸ ਪੰਜਾਬ ਦੇ ਨਾਲ, ਉਸ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਲ ਜੁੜੇ ਰਹੀਏ। ਉਹਨਾਂ ਦੇ ਨਾਲ ਜੁੜਨ ਵਾਸਤੇ ਜਿਹੜੀ ਪੰਜਾਬੀ ਭਾਸ਼ਾ ਆ, ਉਹ ਇੱਕ ਜਿਹੜੀ ਆ ਵੱਡੀ ਸਾਡੀ ਕੜੀ ਆ। ਉਹ ਤੋਂ ਬਗੈਰ ਨਾ ਤਾਂ ਗੁਰਬਾਣੀ ਪੜ੍ਹਨ ਦਾ ਸਵਾਦ ਆ, ਨਾ ਪੰਜਾਬੀ ਕਿਤਾਬਾਂ ਪੜ੍ਹਨ ਦਾ ਸਵਾਦ ਆ, ਨਾ ਟਰਾਂਸਲੇਸ਼ਨ ਦੇ ਵਿੱਚ ਸਵਾਦ ਆ।
ਜੀ
ਸੋ ਮੇਨ ਮਕਸਦ ਸਾਡਾ ਇਹ ਹੈਗਾ, ਅਸੀਂ ਆਪਣੀ ਭਾਸ਼ਾ ਸੱਭਿਆਚਾਰ ਦੇ ਨਾਲ ਜੁੜੇ ਰਹੀਏ।
ਜੀ
ਉਸੇ ਆਸ਼ੇ ਦੇ ਨਾਲ ਆਪਣੇ ਜਿੱਦਾਂ ਤੁਸੀਂ ਕਹਿੰਦੇ ਹੁੰਦੇ ਆ, ਦਿਹਾੜੀਆਂ ਟੱਪੇ ਕਰਦੇ ਕਰਦੇ ਸਮਾਂ ਜਿਹੜਾ ਵਿਹਲਾ ਹੁੰਦਾ, ਉਹਦੇ ਵਾਸਤੇ ਅਸੀਂ ਪੰਜਾਬੀ ਅਖਬਾਰ ਪੰਜਾਬੀ ਹੈਰਲਡ ਜਿਹੜੀ ਹੈ ਸੋਲਾਂ ਸਾਲ ਹੋ ਗਏ ਚਲਾਉਂਦਿਆਂ ਨੂੰ।
ਮੈਨੂੰ ਜੀ ਮੈਨੂੰ ਬਸਿਆਲਾ ਸਾਹਿਬ ਐਂ ਜੇ ਲੱਗਣ ਲੱਗ ਗਿਆ ਵੀ ਜਿਵੇਂ ਤੁਹਾਡੀ ਇੰਟਰਵਿਊ ਮੈਂ ਨਹੀਂ ਕਰ ਰਿਹਾ, ਮੇਰੀ ਤੁਸੀਂ ਕਰ ਰਹੇ ਹੋ।
ਜੀ।
ਮੇਰੀ ਭੂਮਿਕਾ ਤੁਸੀਂ ਵੱਡੀ ਬੰਨਤੀ ਹੈ।
ਨਹੀਂ ਨਹੀਂ ਨਹੀਂ, ਕਿਉਂਕਿ ਇੱਕ ਦੂਜੇ ਨਾਲ ਜੜ੍ਹਾਂ ਤੇ ਤਿੜਾਂ ਦੀ ਜਿਵੇਂ ਆਪਾਂ ਗੱਲ ਕੀਤੀ, ਇੱਕ ਦੂਜੇ ਨਾਲ ਇਹ ਜੁੜੀਆਂ ਹੀ ਹੋਈਆਂ। ਜਿਨ੍ਹਾਂ ਨੇ ਤਿੜਾਂ ਤੋੜੀਆਂ ਉਹਨਾਂ ਨੂੰ ਪਤਾ ਆ, ਜਦੋਂ ਨਾ ਇੱਕ ਵਾਰੀ ਪਿੱਛੋਂ ਤੋੜ ਲੈਣੀ ਤਾਂ ਮੂਹਰੇ ਜੁੜੀ ਰਹਿੰਦੀ ਸੀ, ਮੂਹਰੇ ਜੁੜੀ ਲੈਣੀ ਤਾਂ ਉਹਦੇ ਜੜ੍ਹਾਂ ਤੱਕ ਪਹੁੰਚਣਾ ਕਈ ਵਾਰ ਬਹੁਤ ਲੰਬਾ ਪਿੱਛੇ ਤੱਕ ਰੰਬਾ ਲੈ ਕੇ ਜਾਣਾ ਪੈਂਦਾ ਸੀਗਾ।
ਜੀ ਜੀ ਜੀ
ਸੋ ਇਸ ਤਰ੍ਹਾਂ ਅਸੀਂ ਜੁੜੇ ਰਹੀਏ। ਬਹੁਤ ਧੰਨਵਾਦ ਤੁਹਾਡਾ। ਕਿੰਗਜ਼ ਸਰਵਿਸ ਮੈਡਲ ਵਾਸਤੇ ਜਿਹੜੀ ਸਿਲੈਕਸ਼ਨ ਹੋਈ ਹੈ ਨਿਊਜ਼ੀਲੈਂਡ ਦੇ ਵਿੱਚ, ਉਹਦੇ ਵਿੱਚ ਦਾਸ ਦਾ ਨਾਂ ਆਇਆ ਜੀ।
ਬਸਿਆਲਾ ਸਾਹਿਬ, ਮੈਂ ਇਹੀ ਇਹੀ ਪੁੱਛਣਾ ਚਾਹੁੰਦਾ ਸੀ ਕਿ ਜਿਹੜੇ ਕਿੰਗਜ਼ ਸਰਵਿਸ ਮੈਡਲ ਆ, ਜਿਵੇਂ ਸਾਡੇ ਯੂਕੇ ਦੇ ਵਿੱਚ ਆ ਓ ਬੀ ਈ ਆ, ਐਮ ਬੀ ਈ ਆ, ਹਨਾ, ਤੁਹਾਡੇ ਮੈਂ ਕਿੰਗਜ਼ ਸਰਵਿਸ ਮੈਡਲ ਇਹ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਕਿਹਨੂੰ ਕਿਹਨੂੰ ਮਿਲਦਾ?
ਜੀ ਇਹ ਦੇਖੋ ਜੀ, ਨਿਊਜ਼ੀਲੈਂਡ ਦੇ ਵਿੱਚ ਜਿਹੜੀ ਸਾਡੀ ਆਨਰ ਲਿਸਟ ਬਣਦੀ ਹੈਗੀ ਆ, ਬੇਸਿਕਲੀ ਜਿਹੜਾ ਨਿਊਜ਼ੀਲੈਂਡ ਆ ਉਹ ਇੰਗਲੈਂਡ ਦੀ ਜਿਹੜੀ ਰਾਜਾਸ਼ਾਹੀ ਆ ਉਹਦੇ ਅਧੀਨ ਹੀ ਅਜੇ ਵੀ ਚੱਲਦਾ ਪਿਆ।
ਜੀ।
ਹਜੇ ਵੀ ਰਾਣੀ ਐਲਿਜ਼ਾਬੇਥ ਦੀ ਫੋਟੋ ਹੈਗੀ ਆ, ਹੁਣ ਬਦਲ ਕੇ ਜਿਹੜੀ ਕਿੰਗਜ਼ ਦੀ ਕਿੰਗਜ਼ ਦੀ ਆ ਗਈ ਹੈਗੀ ਆ, ਕਿੰਗ ਚਾਰਲਸ ਥ੍ਰੀ ਦੀ।
ਚਾਰਲਸ। ਜੀ
ਪਾਸਪੋਰਟਾਂ ਦੇ ਉੱਤੇ ਸਾਰਾ ਕੁਝ ਚੇਂਜ ਹੋ ਰਿਹਾ ਹੌਲੀ ਹੌਲੀ, ਜਿੱਦਾਂ ਨਵੇਂ ਡਾਕੂਮੈਂਟ ਦੇ ਵਿੱਚ। ਸੋ ਜਿਹੜੇ ਇਹ ਅਵਾਰਡ ਹੈਗੇ ਆ, ਅਸਲ ਦੇ ਵਿੱਚ ਇੰਗਲੈਂਡ ਜਿਹੜਾ ਆ ਨਿਊਜ਼ੀਲੈਂਡ ਦੇ ਵਿੱਚ ਆਪਣੇ ਗਵਰਨਰ ਦੇ ਰਾਹੀਂ ਉਹਨਾਂ ਲੋਕਾਂ ਨੂੰ ਆਨਰ ਕਰਦਾ, ਉਹਨਾਂ ਲੋਕਾਂ ਦਾ ਮਾਣ ਸਤਮਾਨ ਸਤਿਕਾਰ ਕਰਦਾ ਜਿਹੜੇ ਕਮਿਊਨਿਟੀ ਦੇ ਲਈ, ਆਪਣੇ ਭਾਈਚਾਰੇ ਦੇ ਲਈ, ਦੇਸ਼ ਦੇ ਲਈ ਕੋਈ ਨਵੀਆਂ ਇਨਵੈਂਸ਼ਨ ਕਰਦੇ ਆ ਕਿਸੇ ਵੀ ਖੇਤਰ ਦੇ ਵਿੱਚ, ਕੋਈ ਖੇਡਾਂ ਦੇ ਵਿੱਚ, ਉਹਨਾਂ ਦਾ ਇੱਕ ਸਨਮਾਨ ਕਰਨ ਦਾ ਇਹਨਾਂ ਲੋਕਾਂ ਦਾ ਇੱਕ ਤਰੀਕਾ ਆ, ਜਿਹੜਾ ਕਿ ਅਹ ਪਹਿਲਾਂ ਰਾਣੀ ਦੇ ਨਾਂ ਤੇ ਚੱਲਦਾ ਸੀ ਤੇ ਹੁਣ ਜਿਹੜਾ ਆ ਅਹ ਕਿੰਗਸ ਚਾਰਲਸ ਥ੍ਰੀ ਦੇ ਨਾਂ ਦੇ ਉੱਤੇ ਚੱਲਦਾ। ਇਹਦੀਆਂ ਅੱਗੇ ਜਿਹੜੀਆਂ ਵੱਖਰੀਆਂ ਵੱਖਰੀਆਂ ਕੈਟਾਗਰੀਆਂ ਹੈਗੀਆਂ, ਸਭ ਤੋਂ ਜਿੱਦਾਂ ਜਦੋਂ ਸਟਾਰਟਿੰਗ ਹੁੰਦੀ ਆ, ਉਹ ਜਿਹੜੀ ਹੁੰਦੀ ਆ ਕੇ ਐਸ ਐਮ ਦੇ ਨਾਲ ਹੁਣ ਹੁੰਦੀ ਆ, ਜਿਹਨੂੰ ਕਿੰਗਜ਼ ਸਰਵਿਸ ਮੈਡਲ ਕਹਿੰਦੇ ਆ।
ਜੀ।
ਉਸ ਤੋਂ ਬਾਅਦ ਫਿਰ ਜਿਹੜਾ ਹੁੰਦਾ ਜੀ ਕਿੰਗਜ਼ ਸਰਵਿਸ ਆਰਡਰ ਹੋ ਜਾਂਦਾ, ਜਿਹਨੂੰ ਕੇ ਐਸ ਓ ਕਹਿੰਦੇ ਆ। ਉਹ ਤੋਂ ਅੱਗੇ ਫਿਰ ਥੋੜਾ ਏਦਾਂ ਦਾ ਉੱਪਰ ਜਾਂਦੇ ਜਾਂਦੇ ਜਾਈਏ, ਫਿਰ ਐਮ ਐਨ ਜ਼ੈਡ ਐਮ ਹੋ ਜਾਂਦਾ, ਟੂ ਵੀ, ਫਿਰ ਉਹ ਮੈਂਬਰ ਬਣਨੇ ਸ਼ੁਰੂ ਹੋ ਜਾਂਦੇ ਆ ਆਰਡਰ ਦੇ ਜਿਹੜੇ ਮੈਂਬਰ ਹੁੰਦੇ ਆ। ਇਸ ਤਰ੍ਹਾਂ ਇਹ ਕਰਦੇ ਕਰਦੇ ਜਾ ਕੇ ਉੱਪਰ ਡੇਮ ਤੱਕ ਚੱਲ ਜਾਂਦਾ ਹੈ। ਡੇਮ ਜਿਹੜਾ ਫਿਰ ਜਿਵੇਂ ਹੁਣ ਸਭ ਤੋਂ ਉੱਪਰ ਜਿਹੜਾ ਆ ਓਨਰ ਹੈਗਾ ਉਹ ਡੇਮ ਦਾ ਹੈਗਾ, Dames Companion of the Saint Order। ਇਹ ਅੱਗੇ ਅੱਗੇ ਚੱਲਦੇ ਆ ਜਿੱਦਾਂ, ਪਰ ਸਟਾਰਟਿੰਗ ਜਿਹੜੀ ਆ ਕੇ ਐਸ ਐਮ ਤੋਂ ਹੁੰਦੀ ਆ। ਇਹ ਇੱਕ ਤਰ੍ਹਾਂ ਨਾਲ ਅਵਾਰਡ ਲੈਣ ਦਾ ਜਾਂ ਕਮਿਊਨਿਟੀ ਸੇਵਾ ਕਰਨ ਦਾ ਇੱਕ ਪੌੜੀ ਦਾ ਪਹਿਲਾ ਡੰਡਾ ਆ।
ਪਹਿਲਾ ਡੰਡਾ।
ਜਿਵੇਂ ਜਿਵੇਂ ਅੱਗੇ ਬੰਦਾ ਹਾਂਜੀ ਉਹ ਤੋਂ ਅੱਗੇ ਚੜ੍ਹਦਾ ਜਾਂਦਾ ਆ, ਤੁਹਾਡੀ ਜਿਹੜੀ ਪ੍ਰੋਫਾਈਲ ਆ ਫਿੱਟ ਹੁੰਦੀ ਆ।
ਜੀ। ਬਸਿਆਲਾ ਸਾਹਿਬ, ਜਿਵੇਂ ਤੁਸੀਂ ਜ- ਜਿਹੜੀ ਰਾਜਾਸ਼ਾਹੀ, ਜਿਹੜੀ ਬਰਤਾਨਵੀ ਰਾਜਾਸ਼ਾਹੀ ਦੇ ਨਾਲ ਜਿੱਥੇ ਜਿੱਥੇ ਵੀ ਕਿਤੇ ਅਵਾਰਡ ਮਿਲਦੇ ਆ, ਜਦੋਂ ਆਪਾਂ ਦੇਖਦੇ ਹਾਂ ਤਾਂ ਖਾਸ ਤੌਰ ਤੇ ਤੁਸੀਂ ਵੱਡੀ ਸੂਚੀ ਉਹਨਾਂ ਲੋਕਾਂ ਦੀ ਦੇਖੋਗੇ ਜਿਹੜੇ ਧਾਰਮਿਕ ਅਦਾਰਿਆਂ, ਖਾਸ ਤੌਰ ਤੇ ਗੁਰਦੁਆਰਾ ਸਾਹਿਬਾਨਾਂ ਦੀਆਂ ਜਾਂ ਮੰਦਰਾਂ ਦੀਆਂ ਕਮੇਟੀਆਂ ਦੇ ਵਿੱਚ ਅ, ਹੁੰਦੇ ਆ, ਹਨਾ।
ਜੀ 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 ਜੀ
ਇਹ ਮੈਂ ਮੇਰੇ ਦੇਖਣ 'ਚ ਇਹ ਆ ਰਿਹਾ ਕਿ ਹਰਜਿੰਦਰ ਸਿੰਘ ਬਸਿਆਲਾ ਨੇ ਇੱਥੇ ਵੀ ਰਿਕਾਰਡ ਤੋੜਿਆ ਲੱਗਦਾ ਕਿ ਅ, ਪੱਤਰਕਾਰੀ ਫੀਲਡ ਦੇ ਵਿੱਚੋਂ ਤੁਸੀਂ ਪਹਿਲੇ ਹੀ ਹੋਵੋ।
ਆਹ ਅ, ਬਿਲਕੁਲ, ਅ, ਮੈਨੂੰ ਵੀ ਇੱਦਾਂ ਲੱਗ ਰਿਹਾ ਜੀ, ਪੰਜਾਬੀ ਕਮਿਊਨਿਟੀ ਦੇ ਵਾਸਤੇ ਵੀ ਜੇ ਤੁਸੀਂ ਅੱਜ ਸਰਚ ਕਰੋਗੇ ਤਾਂ ਜਿਹੜਾ ਅਵਾਰਡ ਹੈਗਾ, ਮੇਰੀ ਪ੍ਰੋਫਾਈਲ 'ਚ ਜਾ ਕੇ ਵੀ ਦੇਖੋਗੇ ਤਾਂ ਇਹ ਜਰਨਲਿਜ਼ਮ ਨੂੰ ਜਿਹੜਾ ਮੁੱਖ ਕਰਕੇ ਜਿਹੜਾ ਦਿੱਤਾ ਗਿਆ ਪੰਜਾਬੀ ਕਮਿਊਨਿਟੀ ਦੀ ਸੇਵਾ ਵਾਸਤੇ। ਜਿਵੇਂ ਤੁਸੀਂ ਗੱਲ ਕੀਤੀ ਆ, ਕਿਉਂਕਿ ਹਰ ਕਮਿਊਨਿਟੀ ਦਾ ਕਿਤੇ ਨਾ ਕਿਤੇ ਇੱਕ ਪਲੇਟਫਾਰਮ ਆ ਜਿੱਥੋਂ ਇਹ ਸੇਵਾਵਾਂ ਜਿਹੜੀਆਂ ਸ਼ੁਰੂ ਕੀਤੀਆਂ ਜਾਂਦੀਆਂ, ਚਾਹੇ ਸੋਸ਼ਲ ਵਰਕ ਆ, ਅ, ਸਾਡੀ ਕੌਮ ਦੇ ਹਿੱਸੇ ਜਿੱਦਾਂ ਅ, ਜਿਵੇਂ ਤੁਸੀਂ ਗੱਲ ਕੀਤੀ ਆ ਗੁਰਦੁਆਰਾ ਸਾਹਿਬਾਨ, ਮੰਦਰ ਜਾਂ ਹੋਰ ਸੰਸਥਾਵਾਂ, ਜਿਹੜਾ ਸਾਡਾ ਸੋਸ਼ਲ ਵਰਕ ਆ, ਸਮਾਜਿਕ ਵਰਕ ਆ, ਉਹ ਇਹਨਾਂ ਤੋਂ ਸ਼ੁਰੂ ਹੁੰਦਾ।
ਜੀ। ਉੱਥੋਂ ਸ਼ੁਰੂ ਹੁੰਦਾ। ਹਾਂਜੀ।
ਤੇ ਫਿਰ ਜਦੋਂ ਤੁਸੀਂ ਆਪਣੀ ਨੋਮੀਨੇਸ਼ਨ ਭੇਜਦੇ ਆ ਤਾਂ ਸਟਾਰਟਿੰਗ ਦੇ ਵਿੱਚ ਉਹ ਚੀਜ਼ਾਂ ਹੀ ਆਉਂਦੀਆਂ ਹੈਗੀਆਂ ਵੀ ਅਹ, ਇੰਨੇ ਇਹਨਾਂ ਨੇ ਗੁਰਦੁਆਰਿਆਂ 'ਚ, ਮੰਦਰਾਂ 'ਚ ਜਾਂ ਕਿਸੇ ਹੋਰ ਖੇਤਰ ਦੇ ਵਿੱਚ ਜਿਹੜਾ ਆ ਇੰਡੀਅਨ ਕਮਿਊਨਿਟੀ ਲਈ ਜਾਂ ਕਿਸੇ ਹੋਰ ਖੇਤਰ ਦੇ ਜਿਹੜਾ ਖਾਸ ਤੌਰ ਤੇ ਕੰਮ ਕੀਤਾ। ਇਹ ਫਿਰ ਜਿਹੜੀ ਜਿਵੇਂ ਆਪਾਂ ਜ਼ਿਕਰ ਕੀਤਾ, ਇਹ ਅਵਾਰਡ ਫਿਰ ਅੱਗੇ ਅੱਗੇ ਚੱਲਦੇ ਆ। ਜਦੋਂ ਅਗਲੇ ਅਵਾਰਡ ਆਣੇ ਆ ਫਿਰ ਤੁਹਾਨੂੰ ਜਿਹੜਾ ਵਾਈਡਰ ਜਾਣਾ ਪੈਂਦਾ ਆ।
ਜੀ।
ਤੋਂ ਵਾਈਡਰ ਜਾਂਦੇ ਆ ਤੁਸੀਂ, ਜਾਂ ਤੁਸੀਂ ਕਿਸੇ ਇੱਕ ਖਾਸ ਖੋਜ ਦੇ ਵਿੱਚ, ਕੋਈ ਖੇਡਾਂ ਦੇ ਵਿੱਚ, ਇਹ ਅੱਗੇ ਤੇ ਅੱਗੇ ਫਿਰ ਜਿਹੜਾ ਹੈ ਨਾ ਉਹ ਐਜੂਕੇਸ਼ਨ ਦੇ ਵਿੱਚ ਇੱਦਾਂ ਚੱਲਦਾ ਆ। ਲੇਕਿਨ ਸਟਾਰਟਿੰਗ ਜਿਹੜੀ ਇੱਥੋਂ ਹੀ ਹੁੰਦੀ ਹੈ, ਤੁਹਾਡੀ ਗੱਲ ਸਹੀ ਆ।
ਜੀ।
ਆਮ ਤੌਰ ਦੇ ਉੱਤੇ ਜਿਹੜੀ ਨੋਮੀਨੇਸ਼ਨਾਂ ਹੁੰਦੀਆਂ ਇਹਨਾਂ ਇਹ ਅਦਾਰਿਆਂ ਦੇ ਜਿਹੜੇ ਪੀਪਲ ਹੁੰਦੇ ਆ ਉਹੀ ਕਰਦੇ ਆ ਤੇ ਉਹ ਉਹਨਾਂ ਦੇ ਉਸ ਘੇਰੇ ਦੇ ਵਿੱਚ ਹੀ ਰਹਿੰਦਾ ਆ। ਪਰ ਇਹ ਸ਼ਾਇਦ ਪਹਿਲੀ ਵਾਰ ਹੋਇਆ ਹੋਊਗਾ ਵੀ ਇਹ ਜਿਹੜੀ ਮੇਰੀ ਨੋਮੀਨੇਸ਼ਨ ਹੋਈ ਆ ਉਹ ਪੰਜ ਜੀ।
ਕਈ ਵਾਰ ਕਈ ਵਾਰ ਉਹ ਉਹ ਕਈ ਵਾਰ ਉਸ ਅਦਾਰਿਆਂ ਚੋਂ ਫਿਰ ਚਾਚੇ, ਭਤੀਜੇ, ਭੂਆ, ਫੁੱਫੜਾਂ ਤੱਕ ਵੀ ਜਾ ਵੜਦੀ ਹੈ ਗੱਲ।
<laughs> ਜੀ ਬਿਲਕੁਲ, ਉਹ ਤਾਂ ਫਿਰ ਦੇਖੋ ਏਦਾਂ ਹੀ ਹੁੰਦਾ, ਵਿਸ਼ਵਾਸ ਵਾਲਿਆਂ ਨੂੰ ਜਿਹੜਾ ਅੱਗੇ ਅੱਗੇ ਧੱਕਾ ਲਾਇਆ ਜਾਂਦਾ ਹਨਾ, ਜਿਹਦੇ ਉੱਤੇ ਉਹਨਾਂ ਨੂੰ ਵਿਸ਼ਵਾਸ ਹੁੰਦਾ ਹੈ।
<laughs> ਜੀ।
ਕਿਉਂਕਿ ਇਹਦੇ ਵਾਸਤੇ ਵੀ ਮਨਦੀਪ, ਨੋਮੀਨੇਸ਼ਨ ਅਸੈਪਟ ਕਰਨੇ ਵਾਸਤੇ ਵੀ ਇੱਕ ਪ੍ਰੋਸੀਜਰ ਆ।
ਜੀ।
ਤੁਸੀਂ ਚਾਹੁੰਦੇ ਆ ਜੇ ਕਿਸੇ ਨੂੰ ਨੋਮੀਨੇਟ ਕਰ ਦਿਓ, ਪਰ ਜੇ ਅਗਲਾ ਨਹੀਂ ਚਾਹੁੰਦਾ ਮੇਰਾ ਨਾਮ ਆਵੇ ਹਨਾ, ਤਾਂ ਇਹ ਫਿਰ ਡਿਨਾਈ ਹੋ ਜਾਂਦਾ।
ਜੀ।
ਕਿਉਂਕਿ ਨੋਮੀਨੇਸ਼ਨ ਤੇ ਉੱਪਰ ਤੱਕ ਲੈ ਕੇ ਜਾਣਾ, ਤੁਹਾਨੂੰ ਵਾਰ-ਵਾਰ ਪੁੱਛਦੇ ਆ, ਹਾਂਜੀ ਤੁਸੀਂ ਲੈ ਲਓਗੇ ਅਵਾਰਡ, ਤੁਸੀਂ ਅਵਾਰਡ ਇਹ ਲੈ ਲਓਗੇ, ਅਸੈਪਟ ਕਰ ਲਓਗੇ? ਜੇ ਤੁਸੀਂ ਅਸੈਪਟ ਕਰਦੇ ਫੇਰ ਆ, ਕਿਉਂਕਿ ਬਹੁਤ ਸਾਰੇ ਲੁਕੇ ਛੁ- ਛੁਪੇ ਰੁਸਤਮ ਵੀ ਹੁੰਦੇ ਆ ਜਿਹੜੇ ਨਿਮਾਣੇ ਹੋ ਕੇ ਚੁੱਪ ਚਪੀਤੇ ਆਪਣਾ ਜਿਹੜਾ ਕੰਮ ਕਰੀ ਜਾਂਦੇ ਆ, ਉਹ ਅਵਾਰਡਾਂ ਦੀ ਗੇਮ ਦੇ ਵਿੱਚ ਜਾਂ ਅਵਾਰਡਾਂ ਦੀ ਇਸ ਤਰ੍ਹਾਂ ਦੀ ਉਹਨਾਂ ਦੀ ਇੱਛਾ ਨਹੀਂ ਰੱਖਦੇ।
ਜੀ। ਨਹੀਂ ਪੈਂਦੇ। ਜੀ।
ਪਰ ਜੇ ਉਹਨਾਂ ਦੀ ਨੋਮੀਨੇਸ਼ਨ ਹੁੰਦੀ, ਉਹ ਸਾਡੇ ਭਾਈਚਾਰੇ ਦਾ ਫਰਜ਼ ਬਣਦਾ ਹੈਗਾ ਵੀ ਆਪਾਂ ਉਹਨਾਂ ਚੀਜ਼ਾਂ ਨੂੰ ਅਹ ਸਾਹਮਣੇ ਲੈ ਕੇ ਆਈਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇੰਸਪੀਰੇਸ਼ਨ ਵੀ ਮਿਲੇ। ਅਦਰਵਾਈਜ਼ ਤਾਂ ਫਿਰ ਅਹ ਜਿਹੜਾ ਆ ਉਹ ਬੰਦਾ ਲੁਕਿਆ ਹੀ ਰਹਿ ਜਾਂਦਾ। ਕਿਸੇ ਨੇ ਜੇ ਫੋਲੋ ਕਰਨਾ, ਕਿਸੇ ਦੀ ਐਗਜ਼ਾਮਪਲ ਦਿੱਤੀ ਜਾ ਸਕਦੀ ਹੈ ਤਾਂ ਹੀ ਦਿੱਤੀ ਜਾ ਸਕਦੀ ਆ ਜੇ ਤੁਸੀਂ ਉਹਨੂੰ ਪ੍ਰਤੱਖ ਰੂਪ ਦੇ ਵਿੱਚ ਲੈ ਕੇ ਆਓਗੇ।
ਜੀ ਬਸਿਆਲਾ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਮੀਡੀਆ ਖੇਤਰ ਦੇ ਵਿੱਚ ਵੀ ਸਰਗਰਮ ਹੋ। ਮੈਂ ਤੁਹਾਡੀ ਸਰਗਰਮੀ ਦੀ ਦਾਦ ਦਿੰਦਾ ਤੇ ਇਸੇ ਕਰਕੇ ਮੈਂ ਅੱਜ ਸਾਡੇ ਜਿੰਨੇ ਵੀ ਸਰੋਤੇ ਜਾਂ ਦਰਸ਼ਕ ਇਸ ਗੱਲਬਾਤ ਨੂੰ ਸੁਣ ਰਹੇ ਆ, ਮੈਂ ਦੱਸ ਦੇਵਾਂ ਕਿ ਬੇਸ਼ੱਕ ਸਾਡੇ ਵੱਡੇ ਵੀਰ ਦਾ ਨਾਂ ਹਰਜਿੰਦਰ ਸਿੰਘ ਬਸਿਆਲਾ, ਪਰ ਮੈਂ ਆਪਦੇ ਫੋਨ ਦੇ ਵਿੱਚ ਜਿਹੜਾ ਨੰਬਰ ਸੇਵ ਕੀਤਾ ਹੋਇਆ ਉਹ ਬਾਬਾ ਬਸਿਆਲਾ ਕਰਕੇ ਕੀਤਾ ਹੋਇਆ।
ਜੀ।
ਓਏ ਹੋਏ ਓਏ ਹੋਏ।
ਇਹ ਸੱਚੀ ਆ, ਮੈਂ ਤੁਹਾਨੂੰ ਸਕਰੀਨਸ਼ਾਟ ਮਾਰ ਕੇ ਦਿਖਾ ਦਿੰਦਾ, ਕਿਉਂਕਿ ਕੁਛ ਸੱਜਣ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਤੁਸੀਂ ਐਂ ਇਹ ਸਮਝੋ ਵੀ ਉਹਨਾਂ ਨੂੰ ਕੋਈ ਪਦਵੀ ਦੇ ਸਕਦੇ ਹੋ ਤੇ ਇਸ ਤਰ੍ਹਾਂ ਪਿਆਰ ਨਾਲ ਦਿੱਤੀ ਜਾਂਦੀ ਆ, ਹਨਾ। ਤੇ ਮੈਂ ਇਸ ਗੱਲੋਂ ਹੀ ਮੁਰੀਦ ਹਾਂ ਕਿਉਂਕਿ ਮੈਨੂੰ ਪਤਾ ਕਿ ਜਦੋਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਹਿੰਮਤਪੁਰਾ ਡੋਟ ਕੌਮ ਸ਼ੁਰੂ ਕੀਤਾ ਸੀ ਤੇ ਪੰਜਾਬੀ ਹੈਰਲਡ, ਤੇ ਆਪਾਂ ਉਦੋਂ ਸੰਗੀ ਜਿਹੇ ਹੋ ਕੇ ਤੁਰੇ ਸੀ ਮੈਨੂੰ ਲੱਗਦਾ।
ਜੀ ਜੀ ਬਿਲਕੁਲ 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 ਹਾਂਜੀ।
ਤੇ ਉਹ ਉਹ ਤੁਹਾਡੇ ਜਿਹੜੇ ਕਦਮ ਆ ਉਹਨਾਂ ਨੂੰ ਦੇਖ ਦੇਖ ਕੇ ਖੁਦ ਨੂੰ ਨਸ਼ਾ ਹੋ ਜਾਂਦਾ ਤੇ ਉਹ ਨਸ਼ੇ ਦੀ ਲੋਰ 'ਚ ਹੀ ਆਪਾਂ ਤੁਰੇ ਆਉਂਦੇ ਹਾਂ। ਤੇ ਤੁਸੀਂ ਬਸਿਆਲਾ ਸਾਹਿਬ ਨਾਲ ਦੀ ਨਾਲ ਮੈਰਿਜ ਸੈਲੀਬ੍ਰੈਂਟ ਤੇ ਜੇਪੀ ਦੀਆਂ ਸੇਵਾਵਾਂ ਵੀ ਦਿੰਦੇ ਹੋ, ਹਨਾ? ਉਹ ਉਹ ਕੀ ਚੀਜ਼ ਹੁੰਦੀ ਆ, ਉਹ ਕੀ ਕੀ ਸੇਵਾ ਹੁੰਦੀ ਆ?
ਜੀ। ਅਹ ਜਿਵੇਂ ਅਹ ਨਿਊਜ਼ੀਲੈਂਡ ਦਾ ਦੇਖੋ, ਇਹਨਾਂ ਮੁਲਕਾਂ ਦਾ ਕਿਉਂਕਿ ਹੈ ਤਾਂ ਸਾਰੇ ਅਹ, ਅਹ, ਬ੍ਰਿਟੇਨ ਦੇ ਨਾਲ ਹੀ ਅਟੈਚ ਹੈਗੇ ਆ, ਸਾਰਾ ਸਿਸਟਮ ਜਿਹੜਾ ਉੱਥੋਂ ਹੀ ਜਿਹੜਾ ਇੱਥੇ ਅਡਾਪਟ ਕੀਤਾ ਹੋਇਆ।
ਜੀ।
ਅਹ ਜਿੱਦਾਂ ਪਬਲਿਕ ਦੀ ਸੇਵਾ ਦੇ ਵਾਸਤੇ ਇਹ ਗੌਰਮੈਂਟਾਂ ਇੱਦਾਂ ਚਾਹੁੰਦੀਆਂ ਵੀ ਅਸੀਂ ਆਪਣੇ ਕੁਛ ਜ਼ਿੰਮੇਵਾਰ ਬੰਦੇ ਜਿਹੜੇ ਆ ਕਮਿਊਨਿਟੀ ਦੇ ਵਿੱਚ ਹੋਣ, ਉਹ ਜਿਨ੍ਹਾਂ ਤੇ ਅਸੀਂ ਵਿਸ਼ਵਾਸ ਕਰ ਸਕੀਏ, ਉਹ ਜਿਹੜੇ ਹੈਗੇ ਆ ਅੱਗੇ ਸਰਕਾਰ ਦਾ ਕੁਛ ਹਿੱਸਾ ਜਿਹੜਾ ਜ਼ਰੂਰੀ ਉਹ ਕਰ ਸਕਣ।
ਉਹਦੀ ਸੇਵਾ ਲੈ ਲੈਣਾ ਆਪਦੇ ਮੋਢਿਆਂ ਤੇ।
ਜਸਟਿਸ ਆਫ ਦਾ ਪੀਸ, ਹਾਂਜੀ ਹਾਂਜੀ, ਜਸਟਿਸ ਆਫ the piece ਵੀ ਜਿਹੜੀ ਅਜਿਹੀ ਸੇਵਾ ਆ, ਅਹ ਜਿਹੜੇ ਜਿਹੜੇ ਵਿੱਚ ਹਲਫੀਆ ਬਿਆਨ ਅਟੈਸਟ ਕਰਨੇ, ਅਹ ਕਿਸੇ ਦੇ ਸਰਟੀਫਿਕੇਟ ਅਟੈਸਟ ਕਰਨੇ, ਵੀਜ਼ਾ ਕਾਪੀ ਅਟੈਸਟ ਕਰਨੇ ਆ, ਅਹ ਆਧਾਰ ਕਾਰਡ ਕੀ ਹੋਏ, ਕੋਈ ਵੀ ਡਾਕੂਮੈਂਟ ਆ ਜਿਹੜਾ ਅਸੀਂ ਫੋਟੋ ਸਟੇਟ ਕਰਕੇ ਲੈ ਕੇ ਆਨੇ ਆ, ਉਹ ਅਸਲੀ ਫੋਟੋ ਸਟੇਟ ਆ, ਨਕਲੀ ਤਾਂ ਨਹੀਂ ਹੈਗੀ। ਉਹ ਜਿਹੜਾ ਕੰਮ ਹੈਗਾ ਜਸਟਿਸ ਆਫ the piece ਕਰਦੇ ਆ।
ਹਾਂ।
ਜਸਟਿਸ ਆਫ ਪੀਸ ਦੇ ਵਿੱਚ ਵੀ ਅੱਗੇ ਟੂ ਕੈਟਾਗਰੀਆਂ ਹੈਗੀਆਂ, ਇੱਕ ਫਿਰ ਅੱਗੇ ਉੱਪਰ ਚੱਲ ਜਾਂਦੀ ਆ, ਜਿੱਦਾਂ ਕੋਈ ਕ੍ਰਿਮੀਨਲ ਫੜਿਆ ਜਾਂਦਾ, ਅਹ ਛੁੱਟੀ ਵਾਲੇ ਦਿਨ ਕਿਸੇ ਉਹਦੇ ਵਾਰੰਟ ਆਫ ਜਾਰੀ ਕਰਨੇ ਆ ਜਾਂ ਹੋਰ ਪੇਪਰ ਵਰਕ ਕਰਨਾ, ਉਹ ਇੱਕ ਅਗਲੀ ਕੈਟਾਗਰੀ ਹੋਰ ਹੋ ਜਾਂਦੀ ਆ, ਉਹ ਪੇਡ ਹੁੰਦੀ ਆ। ਪਰ ਜਿਹੜੀ ਅਸੀਂ ਸੇਵਾ ਕਰਦੇ ਆ ਇਹ ਫ੍ਰੀ ਵਾਲੀ ਵਲੰਟੀਅਰ ਸੇਵਾ ਹੈਗੀ ਆ। ਤੇ ਸਾਡੇ ਕੋਲ ਅਕਸਰ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂ ਜਿੱਦਾਂ ਵੀ ਟਾਈਮ ਹੋਵੇ ਘਰ ਕਿਤੇ, ਮੈਂ ਤਾਂ ਗੱਡੀ ਦੇ ਵਿੱਚ ਹੀ ਆਪਣੀ ਮੋਹਰਾਂ ਰੱਖਦਾ ਨਹੀਂ, ਚਾਹੇ ਕਿਤੇ ਸੁਪਰ ਮਾਰਕੀਟ ਤੇ ਕੋਈ ਆਇਆ, ਮੈਂ ਤਾਂ ਉੱਥੇ ਹੀ ਸਟੈਂਪ ਲਾ ਦੇਣਾ।
ਹੂੰ।
ਈਵਨ ਏਅਰਪੋਰਟ ਤੇ ਵੀ ਮੈਂ ਦੋ ਦਿਨ ਹੈਲਪ ਡੈਸਕ ਦੇ ਉੱਤੇ ਕੰਮ ਕਰਦਾ, ਉੱਥੇ ਵੀ ਜਿਹੜੀ ਅਸੀਂ ਸਟੈਂਪਾਂ ਕੋਲ ਰੱਖਦੇ ਹਾਂ ਤੇ ਸਾਨੂੰ ਜਿਹੜਾ ਸਿਸਟਮ
ਯਾਨੀ ਕਿ ਤੁਰੇ ਤੁਰੇ ਫਿਰਦੇ ਤੁਰੇ ਫਿਰਦੇ ਜੇਪੀ ਹੋ। ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਇੱਕ, ਸਾਡੇ ਸਾਡੇ ਪਿੰਡਾਂ ਦੇ ਵਿੱਚ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਸੀ ਨਾ ਛੋਟੀ ਡਿਸਪੈਂਸਰੀ, ਆਪਦੀ ਦੁਕਾਨ ਖੋਲ੍ਹ ਲੈਣੀ, ਤੇ ਅਸੀਂ ਆਪਦੀ ਸੁਰਤ ਦੇ ਵਿੱਚ ਇੱਕ ਬਜ਼ੁਰਗ ਨੂੰ ਦੇਖਦੇ ਹੁੰਦੇ ਸੀ ਤੇ ਉਹਨਾਂ ਦੇ ਸਾਈਕਲ ਦੇ ਮੂਹਰਲੇ ਪਾਸੇ ਨਾ ਇੱਕ ਬੈਗ ਟੰਗਿਆ ਹੁੰਦਾ ਸੀ ਜਿਹਦੇ ਵਿੱਚ ਟੀਕੇ ਟੱਲੇ, ਗੋਲੀਆਂ ਵਗੈਰਾ ਹੁੰਦੀਆਂ ਸੀ, ਤੇ ਉਹਨਾਂ ਨੇ ਬਸ ਤੁਰੇ ਫਿਰਦਿਆਂ ਨੇ ਘਰੋਂ ਘਰ ਜਾ ਕੇ ਦਵਾਈਆਂ ਦੇਣੀਆਂ, ਤੇ ਉਹਨਾਂ ਦਾ ਨਾਂ ਰੱਖਿਆ ਸੀ ਚੱਲਦੀ ਫਿਰਦੀ ਡਿਸਪੈਂਸਰੀ।
ਤੁਰਦੇ ਤੁਰੇ ਫਿਰਦੇ ਜੇ ਵੀ ਆ। ਜੀ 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 ਠੀਕ ਹੈ।
ਤੇ
ਨਹੀਂ ਨਹੀਂ, ਆਪਾਂ ਵੀ ਉੱਦਾਂ ਦੇ ਕੰਮ ਰੱਖਿਆ ਹੋਇਆ, ਕਿਉਂਕਿ ਹੁਣ ਮਿੰਟ ਦੋ ਦੀ ਗੇਮ ਹੁੰਦੀ ਹੈ, ਅਗਲੇ ਦਾ ਕਿੰਨਾ ਕੰਮ ਰੁਕ ਜਾਂਦਾ। ਈਵਨ ਏਅਰਪੋਰਟ ਦੇ ਉੱਤੇ ਅਸੀਂ ਸਟੈਂਪਾਂ ਜਿਹੜੀਆਂ ਆਪਣੇ ਕੋਲ ਰੱਖਦੇ ਹਾਂ, ਸਮਝ ਲਓ ਕਿਸੇ ਨੇ ਏਅਰਪੋਰਟ ਤੋਂ ਆਪਣੇ ਬੱਚੇ ਨੂੰ ਕਿਸੇ ਦੇ ਨਾਲ ਭੇਜਣਾ ਆ, ਤਾਂ ਮਾਪੇ ਦਾ ਕੰਸੈਂਟ ਜ਼ਰੂਰੀ ਆ, ਚਾਹੇ ਉਹ ਆਪਣੇ ਦਾਦਾ ਦਾਦੀ ਨਾਲ ਜਾ ਰਿਹਾ, ਚਾਹੇ ਚਾਚਾ ਚਾਚੀ ਨਾਲ ਜਾ ਰਿਹਾ।
ਜੀ। ਹਾਂਜੀ।
ਅਹ ਜਿੰਨਾ ਚਿਰ ਤੁਹਾਡਾ ਜੇਪੀ ਅਟੈਸਟ ਨਹੀਂ ਕਰਦਾ ਵੀ ਹਨਾ ਅਸੀਂ ਇਹਨਾਂ ਨੂੰ ਕੰਸੈਂਟ ਦਿੰਨੇ ਆ, ਮੈਂ ਬਿਆਨ ਦਿੰਨਾ ਵੀ ਮੈਂ ਆਪਣਾ ਬੱਚਾ ਭੇਜ ਰਿਹਾ, ਓਨਾ ਚਿਰ ਉਹ ਏਅਰਪੋਰਟ ਵਾਲੇ ਬੋਰਡ ਨਹੀਂ ਕਰ ਸਕਦੇ।
ਜੀ।
ਤੋ ਜੇਪੀ ਦੀ ਸਰਵਿਸ ਜਿਹੜੀ ਅਸੀਂ ਉੱਥੇ ਵੀ ਅਵੇਲੇਬਲ ਰੱਖੀ ਹੋਆ, ਜੇ ਕਿਤੇ ਲੋੜ ਪੈ ਜਾਵੇ।
ਜੀ।
ਉਹਦੇ ਸਟੈਂਪਾਂ ਅਸੀਂ ਇੱਕ ਦੋ ਆਪਣੇ ਬੈਗ ਦੇ ਵਿੱਚ ਜ਼ਰੂਰ ਰੱਖੀ ਦੀਆਂ ਹੈਗੀਆਂ। ਇਸ ਤੋਂ ਇਲਾਵਾ ਤੁਸੀਂ ਮੈਰਿਜ ਸੈਲੀਬ੍ਰੈਂਟ ਦੀ ਗੱਲ ਕੀਤੀ ਆ। ਮੈਰਿਜ ਸੈਲੀਬ੍ਰੈਂਟ ਉਹ ਹੁੰਦਾ ਜਿਹੜਾ ਇੱਥੇ ਦਾ ਲੀਗਲ ਮੈਰਿਜ ਕਰਵਾਉਣ ਦੀ ਜਿਹੜਾ ਅਥਾਰਟੀ ਰੱਖਦਾ ਆ। ਜਿਹੜਾ ਅਸੀਂ ਗੁਰਦੁਆਰਿਆਂ 'ਚ ਮੈਰਿਜ ਕਰਦੇ ਆ, ਮੰਦਰਾਂ 'ਚ ਕਰਦੇ ਆ, ਉਹ ਜਿਹੜੀ ਮੈਰਿਜ ਆ ਉਹ ਇੱਕ ਰਿਲੀਜੀਅਸ ਸੈਰੇਮਨੀ ਹੋ ਸਕਦੀ ਆ, ਲੇਕਿਨ ਉਹ ਮੈਰਿਜ ਸਰਟੀਫਿਕੇਟ ਇਸ਼ੂ ਕਰਾਉਣ ਦੇ ਵਾਸਤੇ ਇਨਫ ਨਹੀਂ ਹੁੰਦੀ।
ਜੀ।
ਉਹਦੇ ਵਾਸਤੇ ਜਿਹੜਾ ਇੰਟਰਨਲ ਡਿਪਾਰਟਮੈਂਟ ਹੁੰਦਾ, ਉਹ ਤੁਹਾਡੇ ਕੋਲ ਅਰਜ਼ੀਆਂ ਮੰਗਦਾ, ਉਹ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਅਲਾਉ ਕਰਦਾ, ਜਿਹਨੂੰ ਕਹਿੰਦੇ ਹੈਗੇ ਮੈਰਿਜ ਲਾਇਸੈਂਸ। ਜਦੋਂ ਤੁਹਾਨੂੰ ਮੈਰਿਜ ਲਾਇਸੈਂਸ ਮਿਲ ਜਾਂਦਾ ਹੈਗਾ, ਫਿਰ ਤੁਸੀਂ ਜਿਹੜਾ ਆ ਮੈਰਿਜ ਕਰਵਾ ਸਕਦੇ ਆ। ਉਹਦੇ ਵਿੱਚ ਜਿਹੜੇ ਮੈਰਿਜ ਸੈਲੀਬ੍ਰੈਂਟ ਹੁੰਦੇ ਆ, ਉਹ ਫਿਰ ਤੁਹਾਡੇ ਜਾ ਕੇ ਪੇਪਰ ਸਾਈਨ ਕਰਦੇ ਆ, ਜਿਹਦੇ ਵਿੱਚ ਦੋ ਵਿਟਨੈਸ ਚਾਹੀਦੇ ਹੁੰਦੇ ਆ, ਜਿਹੜੇ ਗਵਾਹ ਜਿਨ੍ਹਾਂ ਦੇ ਸਾਹਮਣੇ ਜਿਹੜੀ ਇਹ ਮੈਰਿਜ ਹੋਈ ਆ।
ਜੀ।
ਸੋ ਫਿਰ ਅਸੀਂ ਪੇਪਰ ਸਾਈਨ ਕਰਦੇ ਆ, ਫਿਰ ਜਿਹੜੀ ਉਹ ਮੈਰਿਜ ਆ ਉਸੇ ਦਿਨ ਜਿਹੜੀ ਆ ਲੀਗਲ ਤੌਰ ਦੇ ਉੱਤੇ ਮੰਨੀ ਜਾਂਦੀ ਆ। ਇਹ ਹੈਗੀ ਆ ਮੈਰਿਜ ਸੈਲੀਬ੍ਰੈਂਟ ਦੀ ਜੌਬ।
ਯਾਨੀ ਕਿ ਯਾਨੀ ਕਿ ਬਾਬਾ ਬਸਿਆਲਾ ਐਸਡੀਐਮ ਜਿੰਨੀ ਪਾਵਰ ਰੱਖਦਾ ਹੈ।
ਇਹਦੇ ਵਾਸਤੇ ਜਿਹੜੀ ਨਹੀਂ ਨਹੀਂ, ਇਸ ਤੋਂ ਇਲਾਵਾ ਜਿਹੜੀ ਜਸਟਿਸ ਆਫ the piece ਦੀ ਹੁੰਦੀ ਆ, ਉਹਦੇ ਵਿੱਚ ਇੱਕ ਚੀਜ਼ ਹੋਰ ਆ ਮਨਦੀਪ ਜੀ, ਬਹੁਤ ਵਧੀਆ ਇਹਨਾਂ ਮੁਲਕਾਂ ਨੇ ਸਾਨੂੰ ਜਿਹੜੇ ਅਧਿਕਾਰ ਦਿੱਤੇ ਹੋਏ ਆ।
ਜੀ।
ਜਿਵੇਂ ਕਿਸੇ ਨੇ ਨਾਗਰਿਕਤਾ ਲੈਣੀ ਆ, ਸਿਟੀਜ਼ਨਸ਼ਿਪ ਕਿਸੇ ਦੀ ਡਿਊ ਹੈਗੀ ਆ, ਲੇਕਿਨ ਉਹਦੇ ਕੁਝ ਰੀਜਨ ਇਦਾਂ ਹੈਗੇ ਆ ਵੀ ਉਹ ਜਲਦੀ ਲੈਣਾ ਚਾਹੁੰਦਾ, ਸਰਕਾਰੀ ਫੰਕਸ਼ਨ ਤੋਂ ਇਲਾਵਾ ਕਿਤੇ ਉਹਨੂੰ ਜ਼ਰੂਰੀ ਆ ਕਿਤੇ ਜਾਣਾ ਆਉਣਾ, ਕੋਈ ਕਿਸੇ ਤਰ੍ਹਾਂ ਦਾ ਕੁਝ ਹੋ ਸਕਦਾ ਜਿਹਦੇ ਉੱਤੇ ਉਹ ਵਿਸ਼ਵਾਸ ਕਰਨ ਵੀ ਬਾਕੀ ਇਹਨੂੰ ਉਹਨੂੰ ਫਿਰ ਪਰਸਨਲਾਈਜ਼ ਜਿਹੜੀ ਆ ਸੈਰੇਮਨੀ ਹੁੰਦੀ ਹੈ, ਜਿਹਦੇ ਵਿੱਚ ਜਸਟਿਸ ਆਫ the piece ਆ ਉਹ ਉਸ ਬੰਦੇ ਨੂੰ ਜਾ ਕੇ ਨਾਗਰਿਕਤਾ ਦੇ ਸਕਦਾ, ਉਹਦੀ ਜਿਹੜੀ ਸਹੁੰ ਆ ਉਹ ਚੁਕਾ ਸਕਦਾ ਵੀ ਮੈਂ ਇਸ ਦੇਸ਼ ਦਾ ਹੁਣ ਨਾਗਰਿਕ ਬਣ ਗਿਆ।
ਹਾਂਜੀ।
ਇਹ ਇੱਕ ਬਹੁਤ ਵੱਡਾ ਜਿਹੜਾ ਇਹ ਇੱਕ ਜ਼ਿੰਮੇਵਾਰੀ ਵਾਲਾ ਜਿਹੜਾ ਸਰਕਾਰ ਨੇ ਸਾਡੇ ਲੋਕਾਂ ਨੂੰ ਵੀ ਬਰਾਬਰ ਦੇ ਸਮਝਦੇ ਹੋਏ ਜਿਹੜਾ ਆ ਉਹ ਦਿੱਤਾ ਹੋਇਆ।
ਹਾਂਜੀ।
ਇਹ ਸਿਰਫ ਮੈਨੂੰ ਲੱਗਦਾ ਇਹਨਾਂ ਮੁਲਕਾਂ ਦੇ ਵਿੱਚ ਹੀ ਆ। ਅਸੀਂ ਸੱਤ ਸਮੁੰਦਰੋਂ ਪਾਰ ਕਹਿ ਦਿੰਦੇ ਆ ਹਨਾ, ਆ ਕੇ ਇੱਥੇ ਸਾਨੂੰ ਇੰਨਾ ਅਧਿਕਾਰ ਦਿੱਤਾ ਹੋਇਆ ਵੀ ਤੁਸੀਂ ਕਿਸੇ ਨੂੰ ਸਿਟੀਜ਼ਨਸ਼ਿਪ ਦੀ ਸਹੁੰ ਚੁਕਾ ਸਕਦੇ ਹੋ।
ਪਹੁੰਚ ਚੁਕਾ ਸਕਦੇ ਹੋ, ਬਿਲਕੁਲ। ਬਸਿਆਲਾ ਸਾਹਿਬ, ਤੁਸੀਂ ਜਿਹੜਾ ਤੁਹਾਨੂੰ ਕੇ ਐਸ ਐਮ ਯਾਨੀ ਕਿ ਕਿੰਗਜ਼ ਸਰਵਿਸ ਮੈਡਲ ਮਿਲਣ ਜਾ ਰਿਹਾ, ਇਹ ਇਹਦੇ ਬਾਰੇ ਐਲਾਨ, ਡੇਟਾਂ ਦਾ ਐਲਾਨ ਹੋਇਆ, ਕਦੋਂ ਕਦੋਂ ਤੱਕ ਮਿਲਦਾ ਹੈ?
ਜੀ। ਹਾਂਜੀ, ਇਹਦਾ ਦੋ ਦੋ ਵਾਰੀ ਐਲਾਨ ਕੀਤਾ ਜਾਂਦਾ ਜੀ ਸਾਲ ਦੇ ਵਿੱਚ। ਇੱਕ ਵਾਰੀ ਦਾ ਕੁਈਨ ਐਲਿਜ਼ਾਬੈਥ ਦੇ ਜਨਮ ਦਿਨ ਦੇ ਉੱਤੇ ਹੁੰਦਾ ਹੈ, ਇਹ ਜੂਨ ਜੁਲਾਈ ਦੇ ਹੁੰਦਾ ਹੈ। ਦੂਸਰਾ ਹੁੰਦਾ ਨਵੇਂ ਸਾਲ ਦੇ ਉੱਤੇ। ਦੋ ਵਾਰੀ ਸਾਲ 'ਚ ਲਿਸਟਾਂ ਜਾਰੀ ਹੁੰਦੀਆਂ। ਇਸ ਵਾਰੀ ਜਿਹੜੀ ਨਵੇਂ ਸਾਲ ਦੀ ਲਿਸਟ ਜਾਰੀ ਹੋਈ ਆ ਇਕੱਤੀ ਦਸੰਬਰ ਨੂੰ ਸਵੇਰੇ ਪੰਜ ਵਜੇ ਜਿਹਦਾ ਐਲਾਨ ਕੀਤਾ ਗਿਆ, ਉਹ ਜਿਹੜਾ ਆ ਨਵੇਂ ਸਾਲ ਉਹਨੂੰ ਨਿਊ ਈਅਰ ਆਨਰ ਲਿਸਟ ਦੇ ਵਿੱਚ ਤੌਰ ਦੇ ਉੱਤੇ ਜਾਣਿਆ ਜਾਂਦਾ।
ਜੀ।
ਤੇ ਇਹ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਗਵਰਨਰ ਜਨਰਲ ਜਿਹੜੇ ਨਿਊਜ਼ੀਲੈਂਡ ਦੇ ਆ, ਉਹਨਾਂ ਨੇ ਰਾਜੇ ਦੇ ਬਿਹਾਫ ਦੇ ਉੱਤੇ ਜਿਹੜਾ ਫੰਕਸ਼ਨ ਕਰਨਾ ਤੇ ਹਰੇਕ ਦੇ ਮੋਢੇ ਦੇ ਉੱਤੇ ਮੈਡਲ ਲਾਣਾ, ਕਿਸੇ ਦੇ ਉੱਤੇ ਰੀਬਨ ਆ, ਕਿਸੇ ਦੇ ਉੱਤੇ ਵਾਉਜ਼ ਜਿਹੜੀ ਲੱਗੀ ਹੁੰਦੀ, ਟਾਈ ਟਾਪ ਲੱਗੀ ਹੁੰਦੀ ਕੁੜੀਆਂ ਦੇ ਉਹ ਲੱਗਦੀ ਆ, ਤੇ ਬੰਦਿਆਂ ਦੇ ਜਿਹੜੇ ਆ ਉਹ ਰੀਬਨ ਦੇ ਵਿੱਚ ਮੈਡਲ ਹੁੰਦਾ।
ਹੂੰ ਜੀ।
ਤੇ ਇਸ ਤੋਂ ਇਲਾਵਾ ਜਿਹੜੇ ਵੱਡੇ ਇਨਾਮ ਆਪਾਂ ਓਨਰ ਦਾ ਜ਼ਿਕਰ ਕੀਤਾ, ਉਹ ਵੀ ਜਿਹੜੇ ਆ ਉਸ ਦਿਨ ਦਿੱਤੇ ਜਾਣੇ ਆ। ਵੱਡੀ ਗੱਲ ਇਹ ਆ, ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਆ, ਕਿਸੇ ਜਗ੍ਹਾ ਪੰਜ ਮੈਂਬਰ ਹੋਣੇ ਆ, ਕਿਸੇ ਜਗ੍ਹਾ ਸੱਤ ਮੈਂਬਰ ਹੋਣੇ ਆ, ਉਹਨਾਂ ਦੇ ਸਾਹਮਣੇ ਤੁਹਾਨੂੰ ਓਨਰ ਦਿੱਤਾ ਜਾਣਾ। ਉਸ ਵੇਲੇ ਤੁਸੀਂ ਇਹ ਫੀਲਿੰਗ ਲੈ ਸਕਦੇ ਆ ਵੀ ਤੁਹਾਡੇ ਬਜ਼ੁਰਗ, ਤੁਹਾਡੇ ਭੈਣ ਭਰਾ ਜਿਹੜੇ ਆ, ਉਹ ਤੁਹਾਡਾ ਕਿੰਨਾ ਮਾਣ ਮਹਿਸੂਸ ਕਰਨਗੇ।
ਜੀ ਬਸਿਆਲਾ ਸਾਹਿਬ, ਇੱਕ ਲੰਮਾ ਸਫ਼ਰ ਤੈਅ ਕਰਨ ਤੋਂ ਬਾਅਦ ਕੋਈ ਮਾਣ ਸਨਮਾਨ ਹਾਸਲ ਹੁੰਦਾ ਹੁੰਦਾ, ਭਰੋਸੇਯੋਗਤਾ ਵੀ ਇੱਕ ਲੰਮਾ ਦੌਰ ਗੁਜ਼ਾਰਨ ਤੋਂ ਬਾਅਦ ਹੀ ਬੱਝਦੀ ਹੈ, ਹਨਾ।
ਜੀ
ਤੁਸੀਂ ਆਸੇ-ਪਾਸੇ ਦੇਖਦੇ ਹੋ ਕਿ ਸਾਡੇ ਨਵੇਂ ਬੱਚੇ ਜਿਹੜੇ ਉਹ ਕੋਈ ਸਟੂਡੈਂਟ ਵੀਜ਼ਾ ਲੈ ਕੇ ਆ ਰਿਹਾ, ਕੋਈ ਵਿਆਹ ਕਰਵਾ ਕੇ ਆ ਰਿਹਾ, ਨਵਾਂ ਸਫ਼ਰ ਸ਼ੁਰੂ ਕਰਨ ਜਾ ਰਿਹਾ, ਕਹਿਣ ਦਾ ਮਤਲਬ ਉਹ ਜਿਨ੍ਹਾਂ ਨੇ ਅਜੇ ਬਹੁਤ ਦੇਰ ਤੱਕ ਇਸ ਤੱਕ ਪਹੁੰਚਣਾ, ਉਹਨਾਂ ਲਈ ਤੁਸੀਂ ਕੀ ਸੁਨੇਹਾ ਦਿਓਗੇ?
ਜੀ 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 ਅਹ ਦੋ ਚੀਜ਼ਾਂ ਦੇਖੋ ਜੀ। ਪਹਿਲਾ ਤਾਂ ਜਿਹੜੇ ਮੈਂ ਸਾਰਿਆਂ ਨੂੰ ਜਿਹੜੇ ਨਵੇਂ ਬੱਚੇ ਆਉਂਦੇ ਆ ਉਹਨਾਂ ਨੂੰ ਕਹੀਦਾ ਹੈਗਾ ਨਾ ਵੀ ਜਿਹੜੀਆਂ ਜਿਸ ਮੁਲਕ ਵਿੱਚ ਤੁਸੀਂ ਆ ਗਏ ਹਨਾ, ਇੱਕ ਤਾਂ ਜਿਹੜੇ ਆਪਣੇ ਖੰਭ ਖੁੰਭ ਲੱਗੇ ਹੁੰਦੇ ਆ ਉਹ ਏਅਰਪੋਰਟ ਤੇ ਦਿੱਲੀ ਚਾਹੇ ਬੰਬੇ ਜਿੱਥੋਂ ਵੀ ਅਸੀਂ ਆ ਰਹੇ ਹਾਂ, ਅੰਮ੍ਰਿਤਸਰ ਤੋਂ ਆ ਰਹੇ ਹਾਂ, ਉਹ ਉੱਥੇ ਲਾ ਕੇ ਰੱਖਿਆ ਕਿਉਂਕਿ ਤੁਹਾਨੂੰ ਨਵੇਂ ਖੰਭ ਉਡੀਕ ਰਹੇ ਆ।
ਝਾੜ ਕੇ ਆਓ।
ਉਹ ਨਵੇਂ ਖੰਭ ਜਿਹੜੇ ਆ ਇਹਨਾਂ ਮੁਲਕਾਂ ਦੇ ਇਹਨਾਂ ਮੁਲਕਾਂ ਦੇ ਖੰਭ ਹੋਣਗੇ।
ਹੂੰ
ਉਹ ਖੰਭਾਂ ਦੇ ਸਹਾਰੇ ਤੁਸੀਂ ਇੱਥੇ ਬਹੁਤ ਸਾਰੀਆਂ ਆਲਰੇਡੀ ਉਦਾਹਰਨਾਂ ਸੈੱਟ ਹੋ ਚੁੱਕੀਆਂ, ਜਿਹੜੇ ਸਾਡੇ ਬੱਚੇ ਆ ਕਿਤੇ ਦੀ ਕਿਤੇ ਜਾ ਚੁੱਕੇ ਆ। ਤੁਸੀਂ ਏਅਰ ਨਿਊਜ਼ੀਲੈਂਡ ਦਾ ਨਾਮ ਸਾਰਿਆਂ ਨੇ ਸੁਣਿਆ ਹੋਣਾ, ਉਹਦੇ ਇਸ ਵੇਲੇ ਜਿਹੜੇ ਆ ਚੀਫ ਐਗਜ਼ੀਕਿਊਟਿਵ ਆਫੀਸਰ ਹੈਗੇ ਨੇ ਉਹ ਆਪਣੇ ਇੰਡੀਆ ਦੇ ਹੈਗੇ ਆ।
ਜੀ
ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵੱਡੇ ਵੱਡੇ ਡਿਪਾਰਟਮੈਂਟ ਹੈਗੇ ਜਿਹਦੇ ਵਿੱਚ ਮੁਖੀ ਖਾਸ ਕਰਕੇ I T sector ਦੇ ਵਿੱਚ ਸਾਰੇ ਆਪਣੇ ਜਿਹੜੇ ਬੱਚੇ ਹੈਗੇ ਆ ਉਹ ਇਹਨਾਂ ਨੇ ਇੱਥੇ ਮਿਹਨਤ ਕੀਤੀ, ਇੱਥੇ ਦੇ ਕਲਚਰ ਦੇ ਵਿੱਚ ਢਲੇ, ਇੱਥੇ ਦੀ ਪੜ੍ਹਾਈ ਕੀਤੀ, ਉਹ ਚੁੱਪ ਚਪੀਤੇ ਆਪਣੇ ਲੱਗੇ ਹੋਏ ਆ। ਜਿਹੜੇ ਬੱਚੇ ਟੈਲੈਂਟ ਹੈਗੇ ਆ ਉਹਨਾਂ ਨੂੰ ਮੇਰੀ ਇਹੀ ਸਲਾਹ ਹੈਗੀ ਆ, ਜਦੋਂ ਇੱਥੇ ਆ ਗਏ ਫਿਰ ਇੱਥੇ ਵਾਲੇ ਜਿਹੜਾ ਊੜਾ ਕਾਇਦਾ ਕਾਨੂੰਨ ਆ ਉਹਦੇ ਹਿਸਾਬ ਨਾਲ ਅੱਗੇ ਵਧੋ।
ਜੀ
ਤੁਹਾਡਾ ਜਿਹੜਾ ਨਿੱਜੀ ਤੌਰ ਦੇ ਉੱਤੇ ਤੁਹਾਡਾ ਵਿਸ਼ਵਾਸ ਹੈ, ਤੁਹਾਡੇ ਹੱਕ ਆ, ਉਹ ਸਾਰੇ ਬਿੱਲ ਆਫ ਰਾਈਟਸ ਜਿਹੜਾ ਨਾਈਨਟੀਨ ਨਾਈਨਟੀ ਇੱਥੇ ਹੈਗਾ ਉਹ ਸਾਰੇ ਤੁਹਾਡੇ ਸੇਫ ਹੈਗੇ ਆ। ਤੁਹਾਡੇ ਧਾਰਮਿਕ ਰਾਈਟ, ਤੁਹਾਡਾ ਸਾਰਾ ਕੁਝ ਸੇਫ ਆ। ਲੇਕਿਨ ਜਦੋਂ ਤੁਸੀਂ ਇਹਨਾਂ ਮੁਲਕਾਂ ਦੇ ਅਦਾਰਿਆਂ ਦੇ ਵਿੱਚ ਵੜਨਾ ਤਾਂ ਫਿਰ ਤੁਸੀਂ ਉਹਨਾਂ ਨੂੰ ਅਦਾਰਿਆਂ ਦੇ ਨਾਲ ਜਿਹੜਾ ਆ ਉਹ ਨਾਲ ਉਸ ਕਾਇਦੇ ਕਾਨੂੰਨ ਦੇ ਵਿੱਚ ਤੁਸੀਂ ਅੱਗੇ ਵੱਧ ਸਕਦੇ ਹੈਗੇ ਆ। ਆਪਣੀਆਂ ਜਿਹੜੀਆਂ ਚੰਗੀਆਂ ਆਦਤਾਂ ਇਹਨਾਂ ਦੇ ਕੋਲ ਲਈ ਜਾਓ, ਕਿਉਂਕਿ ਹਰ ਬਾਗ ਦੇ ਵਿੱਚ ਜਿੱਥੇ ਗੁਲਾਬ ਹੋਣੇ ਆ ਉੱਥੇ ਥੋਰ ਵੀ ਹੋਣੀ ਆ, ਉੱਥੇ ਪੀਲੇ ਵੀ ਹੋਣੇ ਆ, ਉੱਥੇ ਲਾਲ ਵੀ ਹੋਣੇ ਆ। ਉਹਦੀ ਖੂਬਸੂਰਤੀ ਵੀ ਤਾਂ ਹੀ ਬਾਗ ਦੀ ਬਣਨੀ ਆ।
ਜੀ
ਜੇ ਸਾਰੇ ਅਸੀਂ ਗੁਲਾਬ ਹੀ ਕਰ ਦਿੱਤੇ ਫਿਰ ਵੀ ਜਿਹੜਾ ਆ ਉਸ ਉਸ ਬਾਗ ਦੇ ਵਿੱਚ ਕਿਸੇ ਨੇ ਆਉਣਾ ਨਹੀਂ, ਕਿਉਂਕਿ ਜਿਹੜਾ ਬਾਗ ਆ ਕੁਦਰਤ ਨੇ ਬਣਾਇਆ ਹੋਇਆ ਇਹ ਸਾਰਿਆਂ ਦਾ ਸਾਂਝਾ ਆ। ਸਾਹਿਬ ਮੇਰੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਪਾਇਆ। ਸੋ ਇਸ ਮੁਲਕ ਦੇ ਵਿੱਚ ਅਸੀਂ ਆਪਣੇ ਫੁੱਲ ਦੀ ਆਪਣੀ ਵੱਖਰੀ ਖੁਸ਼ਬੂ ਛੱਡੀਏ। ਮੇਰਾ ਇਹੀ ਜਿਹੜਾ ਸਾਰਿਆਂ ਨੂੰ ਸੁਨੇਹਾ।
ਜੀ ਬਸਿਆਲਾ ਸਾਹਿਬ, ਪਹਿਲਾਂ ਤਾਂ ਅਖੀਰ ਤੋਂ ਪਹਿਲਾਂ ਤੁਹਾਨੂੰ ਇੱਕ ਵਾਰ ਫੇਰ ਇਸ ਕਿੰਗਜ਼ ਸਰਵਿਸ ਮੈਡਲ ਦੀ ਬਹੁਤ ਬਹੁਤ ਵਧਾਈ ਤੇ ਦੁਆ ਕਰਦੇ ਹਾਂ ਕਿ ਤੁਹਾਡੇ ਪਦ ਚਿੰਨ੍ਹਾਂ ਤੇ ਚੱਲਦੇ ਚੱਲਦੇ ਹੋਰ ਵੀ ਬਹੁਤ ਸਾਰੇ ਸੱਜਣ ਇਹਨਾਂ ਰਾਹਾਂ ਦੇ ਰਾਹੀ ਬਣਨ।
ਜੀ
ਤੇ ਇੱਕ ਸਵਾਲ ਹੋਰ, ਸਵਾਲ ਨਹੀਂ ਕਹਿ ਸਕਦੇ, ਇੱਕ ਤੁਹਾਡੇ ਕੋਲੋਂ ਜਾਣਕਾਰੀ ਲੈਣੀ ਚਾਹਾਂਗੇ ਜਿਹਦੇ ਤੇ ਹਰ ਪੰਜਾਬੀ ਦੀ ਨਜ਼ਰ ਆ ਜਦੋਂ ਨਿਊਜ਼ੀਲੈਂਡ ਦਾ ਨਾਂ ਲੈਂਦੇ ਹੋ।
ਜੀ ਜੀ
ਮੇਰੀ ਗੱਲ ਤੁਸੀਂ ਵੀ ਸਮਝ ਗਏ ਹੋਵੋਗੇ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਤਾਜ਼ੀ ਤਾਜ਼ੀ ਘਟਨਾ ਮੁਤਾਬਕ ਫੇਰ ਕਿ ਇਹ ਦੋ ਵਾਰ ਹੱਲਾ ਹੋ ਗਿਆ ਕਿ ਨਗਰ ਕੀਰਤਨ ਦਾ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉੱਥੋਂ ਦੇ ਜਿਹੜੇ ਨੌਜਵਾਨਾਂ ਵੱਲੋਂ ਹਾਕਾ ਕੀਤਾ ਗਿਆ, ਹਨਾ।
ਜੀ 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 ਜੀ
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹੋਗੇ ਉਹਦੇ ਬਾਰੇ?
ਹਾਂਜੀ। ਅਹ ਇਹਦੇ ਵਿੱਚ ਇਸ ਤਰ੍ਹਾਂ ਹੁੰਦਾ, ਜਿਵੇਂ ਆਪਾਂ ਹੁਣੇ ਬਾਗ ਦੀ ਗੱਲ ਕਰ ਰਹੇ ਸੀ ਨਾ, ਹਰ ਬਾਗ ਦੇ ਵਿੱਚ ਵੱਖਰੇ ਵੱਖਰੇ ਫੁੱਲ ਹੈਗੇ, ਕੋਈ ਕੰਡਿਆਂ ਵਾਲਾ ਵੀ ਆ, ਕੋਈ ਫੁੱਲ ਵਾਲਾ ਵੀ ਆ, ਹਨਾ, ਕਿਸੇ ਦੀਆਂ ਪੱਤੀਆਂ ਬਹੁਤ ਸੋਹਣੀਆਂ ਹੈਗੀਆਂ।
ਜੀ।
ਤੋ ਇਹਨਾਂ ਮੁਲਕਾਂ ਦੇ ਵਿੱਚ ਵੀ ਆ ਜਿਹੜੀ ਕੱਟੜਪੰਥੀ ਆ, ਜਾਂ ਉਹਨਾਂ ਨੂੰ ਇਹ ਲੱਗਦਾ ਹੈਗਾ ਅਹ ਵੀ ਇਹਨਾਂ ਮੁਲਕਾਂ ਦੇ ਵਿੱਚ ਬਾਹਰਲੇ ਲੋਕ ਆ ਕੇ ਸਾਡੇ ਉੱਤੇ ਹਾਵੀ ਹੋ ਰਹੇ ਆ। ਇੱਕ ਬਹੁਤ ਹੀ ਲਿਟਲ ਮਨਫੀ ਜਿਹੀ ਜਿੱਦਾਂ ਅਹ, ਜਿਹੜੀ ਗਿਣਤੀ ਹੈਗੀ ਆ ਉਹਨਾਂ ਦੀ, ਨਾ ਮਾਤਰ ਗਿਣਤੀ ਹੈਗੀ ਆ ਆਬਾਦੀ ਦੇ ਮੁਤਾਬਕ ਜਿੱਦਾਂ।
ਹੂੰ। ਜੀ।
ਸੋ ਜਿਹੜੇ ਅਸੀਂ ਇੱਥੇ ਲੋਕਲ ਹੈਗੇ ਆ, ਅਸੀਂ ਉਹਨਾਂ ਨੂੰ ਉਨੀ ਤਵੱਜੋ ਨਹੀਂ ਦੇ ਰਹੇ, ਲੇਕਿਨ ਜਿਹੜਾ ਬਾਹਰਲਾ ਮੀਡੀਆ ਆ ਉਹ ਇਸ ਤਰ੍ਹਾਂ ਪੇਸ਼ ਕਰ ਰਿਹਾ ਹੈਗਾ ਵੀ ਅਹ, ਇੱਥੇ ਬਹੁਤ ਵੱਡਾ ਜਿੱਦਾਂ ਕੋਈ ਕਲੈਸ਼ ਚੱਲ ਰਿਹਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਉਹਨਾਂ ਨੂੰ ਆਪਣਾ ਰਾਈਟ ਆ ਵਿਰੋਧ ਕਰਨ ਦਾ, ਸਾਨੂੰ ਸਾਡੇ ਕੋਲ ਆਪਣਾ ਰਾਈਟ ਆ, ਸਾਨੂੰ ਆਪਣੇ ਐਕਸਪ੍ਰੈਸ਼ਨ ਦਾ ਜਿਹੜਾ ਰਾਈਟ ਆ, ਬਿੱਲ ਆਫ ਰਾਈਟਸ ਆ, ਉਹਦੇ ਮੁਤਾਬਕ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰ ਸਕਦੇ ਹਾਂ, ਆਪਣੇ ਰਿਲੀਜਨ ਦਾ ਆਪਣੇ ਜੀ ਸਕਦੇ ਹਾਂ, ਕਿਸੇ ਤਰ੍ਹਾਂ ਦੀ ਕੋਈ ਇੱਥੇ ਮਨਾਹੀ ਨਹੀਂ ਆ।
ਹੂੰ। ਜੀ।
ਲੇਕਿਨ ਇੱਕ ਇੱਕ ਤਬਕਾ ਫਿਰ ਵੀ ਜਿਹੜਾ ਹੈਗਾ ਆ, ਇਹ ਤੀਸਰੀ ਦੂਜੀ ਵਾਰ ਨਹੀਂ ਘਟਨਾ ਹੋਈ ਮਨਦੀਪ ਜੀ, ਇਹ ਤੀਜੀ ਵਾਰ ਹੋਈ ਆ। ਪਹਿਲੀ ਵਾਰ ਇਸੇ ਗਰੁੱਪ ਨੇ ਆਕਲੈਂਡ ਸਿਟੀ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਝੰਡੇ ਸਾੜੇ ਸੀ, ਜਿਹਦੇ ਵਿੱਚ ਸਿੱਖਾਂ ਦੇ ਨਿਸ਼ਾਨ ਵੀ ਸੀਗੇ, ਹਿੰਦੂਆਂ ਦਾ ਵੀ ਸੀ, ਬੋਧੀਆਂ ਦਾ ਵੀ ਸੀ, ਬੰਗਲਾਦੇਸ਼ੀ ਸੀ, ਹੋਰ ਵੀ ਕਈ ਸੀਗੇ।
ਜੀ ਜੀ ਹਾਂ ਬਿਲਕੁਲ। ਜੀ।
ਉਹਦਾ ਮੈਸੇਜ ਕਲੀਅਰ ਇਹ ਸੀਗਾ ਵੀ ਅਸੀਂ ਤੁਹਾਨੂੰ ਹੇਟ ਨਹੀਂ ਕਰਦੇ, ਲੇਕਿਨ ਜਿਹੜਾ ਤੁਹਾਡਾ ਸੱਭਿਆਚਾਰ ਆ ਉਹ ਸਾਡੇ ਦੇ ਉੱਤੇ ਹਾਵੀ ਨਾ ਕਰੋ। ਸਾਡੀਆਂ ਸੜਕਾਂ ਦੇ ਉੱਤੇ ਆ ਨੰਗੀਆਂ ਕਿਰਪਾਨਾਂ ਲੈ ਕੇ ਤੁਹਾਡੇ ਬੱਚੇ, ਅਹ ਉਹਨਾਂ ਦੇ ਲਈ ਤਾਂ ਕਿਰਪਾਨ ਜਾਂ ਉਹਨਾਂ ਲਈ ਸਵੋਰਡ ਇਹ ਹੈਗਾ ਇੱਕ ਤਰ੍ਹਾਂ ਨਾਲ ਵੀ ਹਥਿਆਰ ਆ, ਜਦ ਕਿ ਉਹਨਾਂ ਨੂੰ ਇਹ ਸਮਝਾਉਣ ਦੀ ਲੋੜ ਹੈਗੀ ਵੀ ਸਾਡਾ ਪਾਰਟ ਆਫ ਸਾਡਾ ਜਿੱਦਾਂ ਰਿਲੀਜੀਅਨ ਹੈਗਾ ਆ, ਉਹਦੇ ਵਿੱਚ ਕਿਤੇ ਨਾ ਕਿਤੇ ਅਹ, ਜਾਂ ਤਾਂ ਉਹ ਅਵੇਸਲੇ ਹੈਗੇ ਨਹੀਂ ਪੜ੍ਹਨਾ ਚਾਹੁੰਦੇ, ਜਾਂ ਈਵਨ ਪੜ੍ਹ ਕੇ ਵੀ ਉਹ ਚਾਹੁੰਦੇ ਨਹੀਂ ਹੈਗੇ ਵੀ ਇਹ ਚੀਜ਼ ਜਿਹੜੀ ਭਾਵੇਂ ਇਹਨਾਂ ਦੀ ਅਹ, ਅਹ, ਧਰਮ ਦੇ ਵਿੱਚ ਅਟੈਚ ਹੈਗੀ ਆ, ਇਹਨੂੰ ਨਾਲ ਕੈਰੀ ਔਨ ਕੀਤਾ ਜਾਵੇ।
ਜੀ। ਜੀ। ਤੇ ਜਾਂ ਕਿਤੇ ਨਾ ਕਿਤੇ ਫਿਰ ਸਾਡੇ ਚੋਂ ਵੀ, ਜਾਂ ਕਿਤੇ ਸਾਡੇ ਕੋਲੋਂ ਵੀ ਦੱਸਣ ਚ ਕੁਤਾਹੀ ਰਹਿ ਗਈ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹਾਂਜੀ ਅਹ ਦੱਸਣ ਚ ਕੁਤਾਹੀਆਂ ਤਾਂ ਬਹੁਤ ਸਮੇਂ ਤੋਂ ਰਹੀਆਂ, ਲੇਕਿਨ ਅੱਜ ਦੇ ਯੁੱਗ 'ਚ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਆ, ਕਿਉਂਕਿ ਵੀ ਕੋਈ ਕਹਿਣ ਵਾਲਾ ਹੈ ਨਹੀਂ। ਅੱਜ ਤਾਂ ਏ ਆਈ ਦੇ ਉੱਤੇ, ਇੰਟਰਨੈਟ ਦੇ ਉੱਤੇ ਤੁਸੀਂ ਈਵਨ ਕਿਸੇ ਕਿਸੇ ਚੀਜ਼ ਦਾ ਵੀ ਲਿਖ ਲਓ, ਛੋਟੇ ਜਿਹੇ ਪਲਾਂਟ ਦਾ ਵੀ ਨਾਂ ਲਿਖ ਲਓ, ਉਹ 'ਚ ਦਸ ਪੇਜ ਤੁਹਾਨੂੰ ਉਹਦੇ ਉੱਤੇ ਆ ਜਾਣੇ ਆ ਵੀ ਇਹ ਪਲਾਂਟ ਦੀ ਖੁਸ਼ਬੂ ਕਿੱਦਾਂ ਦੀ ਹੈ, ਇਹਦੇ ਪੱਤੇ ਕਿੱਦਾਂ ਦੇ ਆ, ਇਹ 'ਚ ਕੰਡੇ ਲੱਗੇ ਜਾਂ ਨਹੀਂ ਲੱਗੇ ਆ।
ਹਾਂ।
ਸੋ ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਅਵੇਲੇਬਲ ਹੈਗੀਆਂ, ਲੇਕਿਨ ਅਹ ਜਿਵੇਂ ਇੱਕ ਹੁੰਦਾ ਨਾ ਵੀ ਜੈਲਸਬਾਜ਼ੀ ਹੋਈ ਆ ਵੀ ਇਹਨਾਂ ਮੁਲਕਾਂ ਦੇ ਵਿੱਚ ਅਹ ਇੱਕ ਕਿਸੇ ਇੱਕ ਕੈਟਾਗਰੀ ਨੂੰ। ਹੁਣ ਉਸੇ ਨਗਰ ਕੀਰਤਨ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਜਿਹੜਾ ਕੱਲ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੇ ਵਿੱਚ ਹੀ ਉਸੇ ਭਾਈਚਾਰੇ ਦੀ ਉੱਥੇ ਦੀ ਸਥਾਨਕ ਮੈਂਬਰ ਪਾਰਲੀਮੈਂਟ ਆਈ ਹੋਈ ਸੀਗੀ, ਉਹਨੇ ਉੱਥੇ ਆ ਕੇ ਲੈਕਚਰ ਕੀਤਾ, ਉਹਦਾ ਸਨਮਾਨ ਕੀਤਾ ਗਿਆ।
ਹਾਂ।
ਬਾਅਦ ਵਿੱਚ ਉਹਨਾਂ ਅੱਜ ਆਪਣੇ ਫੇਸਬੁੱਕ ਤੇ ਉਹਨੇ ਪੋਸਟ ਵੀ ਪਾਈ ਹੈਗੀ ਆ। ਸੋ ਉਹ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਕਿਹਾ ਵੀ ਅਸੀਂ ਪਾਰਲੀਮੈਂਟ 'ਚ ਵੀ ਇਸ ਚੀਜ਼ ਦੀ ਗੱਲ ਕਰਾਂਗੇ, ਤੁਸੀਂ ਇਹਨਾਂ ਲੋਕਾਂ ਦੀ ਪਰਵਾਹ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ।
ਨਾਲ ਆ ਜੀ।
ਭਾਵੇਂ ਉਹ ਵੋਟਾਂ ਦੇ ਵਿੱਚ ਦੇਖ ਰਹੇ ਹੋਣ, ਚਾਹੇ ਕਿੱਦਾਂ ਦੇਖ ਰਹੇ ਹੋਣ, ਲੇਕਿਨ ਉਹ ਇਸ ਵੇਲੇ ਜੋ ਵੀ ਸੰਵਿਧਾਨ ਆ ਉਹਦੇ ਮੁਤਾਬਕ ਉਹਨਾਂ ਨੇ ਸਟੇਟਮੈਂਟਾਂ ਦਿੱਤੀਆਂ, ਉਹ ਵੀ ਉਹਨਾਂ ਦੇ ਸ਼ਾਬਾਸ਼ ਦੀ ਗੱਲ ਆ।
ਜੀ।
ਜਿਹੜਾ ਆਕਲੈਂਡ ਦੇ ਵਿੱਚ ਹੋਇਆ ਸੀ ਵੀਹ ਦਸੰਬਰ ਨੂੰ, ਉਸ ਵੇਲੇ ਵੀ ਜਿਹੜੇ ਲੋਕਲ ਇੱਥੇ ਦੇ ਕੌਂਸਲਰ ਸੀਗੇ, ਉਹਨਾਂ ਨੇ ਕਿਹਾ ਸੀ ਅਗਲੀ ਵਾਰ ਮੈਂ ਸ਼ਾਮਲ ਹੋਵਾਂਗਾ, ਕਿਸ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ ਆ। ਤੁਸੀਂ ਜੇ ਤੁਹਾਨੂੰ ਕਾਨੂੰਨ ਇਹ ਰਾਈਟ ਦੇ ਰਿਹਾ ਆ, ਤੁਹਾਨੂੰ ਕੌਂਸਲ ਰਾਈਟ ਦੇ ਰਹੀ ਆ, ਪੁਲਿਸ ਕਲੀਅਰੈਂਸ ਦੇ ਰਹੀ ਆ, ਤੁਸੀਂ ਆਪਣੀ ਜਿਹੜੀ ਸਿੱਖ ਪਰੇਡ ਆ ਉਹ ਕਰ ਸਕਦੇ ਆ। ਇਹ ਸਿੱਖ ਪਰੇਡ ਇੱਥੇ ਪਹਿਲੀ ਵਾਰ ਨਹੀਂ ਹੋ ਰਹੀ, ਇਹ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਲਗਾਤਾਰ ਹਰ ਸਾਲ ਜਿਹੜੀ ਇੱਥੇ ਪਰੇਡ ਹੁੰਦੀ ਆ।
ਹੂੰ। ਜੀ।
ਲੇਕਿਨ ਸਾਡਾ ਭਾਈਚਾਰਾ ਵੱਧ ਗਿਆ, ਇਸ ਕਰਕੇ ਉਹ ਆਕਲੈਂਡ ਤੋਂ ਬਾਹਰ ਵੱਖ-ਵੱਖ ਜਿਹੜੇ ਵੱਡੇ ਅਹ ਸ਼ਹਿਰ ਹੈਗੇ ਆ, ਉੱਥੇ ਤੱਕ ਜਿਹੜੀ ਸਾਡੀ ਸਿੱਖ ਪਰੇਡ ਜੇ ਚੱਲ ਗਈ ਆ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੇ ਸਾਡੀਆਂ ਸੰਸਥਾਵਾਂ ਕੀ ਫੈਸਲੇ ਲੈਂਦੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਅਖੀਰ ਦੇ ਵਿੱਚ ਇੰਨਾ ਆ, ਕੋਈ ਜ਼ਿਆਦਾ ਬਹੁਤ ਵੱਡੀ ਜਿਹੜੀ ਫਿਕਰ ਵਾਲੀ ਗੱਲ ਨਹੀਂ ਆ ਇਹ, ਲੇਕਿਨ ਹਾਂ ਸੋਚਣ ਵਾਸਤੇ ਜ਼ਰੂਰ ਗੱਲ ਹੈਗੀ ਆ, ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਜਦੋਂ ਕੱਲ ਨਗਰ ਕੀਰਤਨ ਸਮਾਪਤੀ ਵੱਲ ਵਧਿਆ ਤੇ ਉਹ ਸਾਈਡ ਦੇ ਉੱਤੇ ਘਾਹ ਦੇ ਉੱਤੇ ਖੜ ਕੇ ਦੇਖ ਰਹੇ ਸੀ, ਈਵਨ ਪਾਣੀ ਪੂਣੀ ਵੀ ਪੀ ਕੇ ਗਏ ਆ, ਡਰਿੰਕਾਂ ਲੈ ਕੇ ਗਏ ਆ, ਪਿਛਲੀ ਵਾਰ ਤਾਂ ਪੀਜੇ ਵੀ ਖਾ ਗਏ ਸੀ ਉਹ।
ਫਿਕਰ ਵਾਲੀ ਗੱਲ ਜੀ। ਜੀ। ਜੀ।
ਸੋ ਕੋਈ ਇਸ ਤਰ੍ਹਾਂ ਦਾ ਉਹਨਾਂ ਨੇ ਕੋਈ ਨਹੀਂ ਸੀ। ਜਿਹੜੇ ਹਾਕਾ ਆ ਉਹ ਇਹਨਾਂ ਦਾ ਇੱਕ ਰੀਤੀ ਰਿਵਾਜ ਆ, ਈਵਨ ਹਾਕਾ ਅਸੀਂ ਉਹਨਾਂ ਕੋਲ ਪੈਸੇ ਦੇ ਕੇ ਕਰਵਾਉਂਦੇ ਆ, ਚਾਹੇ ਕੋਈ ਗੈਸਟਾਂ ਦਾ, ਚਾਹੇ ਕੋਈ ਕਬੱਡੀ ਦੇ ਜਿਹੜੇ ਇੱਥੇ ਮੈਚ ਹੁੰਦੇ ਆ ਜਾਂ ਕੋਈ ਹੋਰ ਹੁੰਦਾ, ਇਹ ਹਾਕਾ ਆਪ ਕਹਿ ਕੇ ਕਰਵਾਇਆ ਜਾਂਦਾ।
ਜੀ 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 ਜੀ। ਅ, ਬਸਿਆਲਾ ਸਾਹਿਬ, ਤੁਸੀਂ ਬਹੁਤ ਹੀ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਆਪਣੇ ਅ, ਜਿਹੜੇ ਕੁਛ ਪਲ ਸਾਡੀ ਝੋਲੀ ਪਾਏ, ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਦੇ ਹਾਂ ਤੇ ਅ, ਤੁਹਾਨੂੰ ਇੱਕ ਵਾਰ ਫੇਰ ਕਿੰਗ ਸਰਵਿਸ ਮੈਡਲ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿਹੜੇ ਵੀ ਤੁਸੀਂ ਸਮਾਜ ਸੇਵੀ ਕਾਰਜ ਕਰ ਰਹੇ ਹੋ ਉਹਦੇ ਲਈ ਤੁਹਾਨੂੰ ਘੁੱਟ ਕੇ ਜੱਫੀ ਪਾਉਣੇ ਆ ਅਸੀਂ ਯੂਕੇ ਦੀ ਤਰਫੋਂ ਤੇ ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਜੀ।
Thank you ਜੀ, thank you Mandeep ਜੀ. ਤੇ ਪੰਜਾਬ ਅ, ਪੰਜ ਆਬ ਅਖਬਾਰ ਦੇ ਨਾਲ ਤੇ YouTube channel ਦੇ ਨਾਲ, ਫੇਸਬੁੱਕ ਦੇ ਨਾਲ, ਤੁਹਾਡੇ ਸਾਰੇ ਜਿਹੜੇ ਵੱਖ-ਵੱਖ ਸੋਸ਼ਲ ਪਲੇਟਫਾਰਮ ਉਹਨਾਂ ਨਾਲ ਜੁੜੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਿਹਰਬਾਨੀ ਜੀ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸੋ ਦੋਸਤੋ, ਇਹ ਸਨ ਸਾਡੇ ਬਹੁਤ ਹੀ ਪਿਆਰੇ ਸਤਿਕਾਰੇ ਤੇ ਹਰ ਦਿਲ ਅਜੀਜ਼ ਹਰਜਿੰਦਰ ਸਿੰਘ ਬਸਿਆਲਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।